ਮੈਂ ਬੇਨਤੀ ਕਰਦਾ ਜੀ ਪ੍ਰਸ਼ਾਸਨ ਨੂੰ, ਪੁਲਿਸ ਮੁਲਾਜ਼ਮਾਂ ਨੂੰ ਵੀ, ਸਾਰਿਆਂ ਨੂੰ ਵੀ ਰਾਤ ਦਾ ਇਹ ਚੜਿਆ ਜ਼ਮੀਨ ਦਾ ਸਾਡੀ ਦਾ ਰੌਲਾ ਗਾ ਤੇ ਵੀ ਲਿਓ, ਮੇਰੀ ਭਾਬੀ ਨੂੰ ਜ਼ਮੀਨ ਆਉਂਦੀ ਹੈ ਹਿੱਸੇ ਬਹਿੰਦੀ, ਅਸੀਂ ਆਪਦਾ ਹਿੱਸਾ ਵੇਚ ਚੁੱਕੇ ਹਾਂ ਤੇ ਇਹਦਾ ਜਿਹੜਾ ਜ਼ਮੀਨ ਦਾ ਰੌਲਾ, ਇਹਨੂੰ ਹੱਕ ਇਹਦਾ ਮਿਲਣਾ ਚਾਹੀਦਾ। ਇਹ ਰਾਤ ਦਾ ਹੀ ਚੜਿਆ ਵਾ ਜੀ, ਬਹੁਤ ਇਹਦੀ ਹਾਲਤ ਬਹੁਤ ਮਾੜੀ ਸੀ, ਦੇਖਿਆ ਨਹੀਂ ਗਿਆ।
ਤੁਸੀਂ ਤਾਰਿਆ ਰਿਸ਼ਤੇਦਾਰਾਂ ਨੇ?
ਨਹੀਂ ਜੀ, ਮੁਲਾਜ਼ਮ ਵੀ ਆਏ ਆ, ਪੁਲਿਸ ਮੁਲਾਜ਼ਮ ਵੀ ਆਏ ਆ, ਪਿੰਡ ਦਾ ਬਹੁਤ ਘੱਟ ਸੀਗਾ ਜੀ, ਪਿੰਡ ਤੋਂ ਆਏ ਆ ਸਾਰੇ ਬੰਦੇ, ਦੂਰੋਂ ਰਿਸ਼ਤੇਦਾਰ ਵੀ ਆਏ ਨੇ ਸਾਡੇ ਚੱਲ ਗਏ। ਮੰਗ ਅਸੀਂ ਤਾਂ ਇਹੀ ਕਰਦੇ ਹਾਂ ਜੀ ਵੀ ਸਾਡਾ ਸਾਨੂੰ ਹੱਕ ਮਿਲਣਾ ਚਾਹੀਦਾ।
ਇਹਦਾ ਮਾਮਲਾ ਇਹ ਹੈ ਜੀ, ਇਹਨੂੰ ਸਹੁਰਿਆਂ ਤੋਂ ਜ਼ਮੀਨ ਆਉਂਦੀ ਸੀਗੀ ਜਿਹੜੀ, ਉਹ ਮਤਲਬ ਜਿਹਨੂੰ ਠੇਕੇ ਤੇ ਦਿੰਦੇ ਸੀ, ਉਹਨਾਂ ਨੇ ਮਤਲਬ ਠੇਕੇ ਵਾਲੇ ਨੇ ਇਹਨਾਂ ਦੀ ਜ਼ਮੀਨ ਦੱਬ ਲਈ ਸੀਗੀ ਤੇ ਉਸ ਕਰਕੇ ਫਿਰ ਇਹ ਮਤਲਬ ਫਿਰ ਕਈ ਜਗ੍ਹਾ ਦਰ- ਦਰਖਾਸਤਾਂ ਵੀ ਦਿੱਤੀਆਂ ਨੇ ਤੇ ਕੋਈ ਸੁਣ- ਸੁਣਵਾਈ ਨਹੀਂ ਹੋਈ। ਕੋਈ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਬਹੁਤ ਵਾਰ ਕੀਤਾ ਤੇ ਉਸ ਤੋਂ ਬਾਅਦ ਫਿਰ ਇਹ ਰਾਤ ਟਾਵਰ ਤੇ ਚੜ ਗਿਆ। ਫਿਰ ਤੜਕੇ ਸਾਨੂੰ ਫੋਨ ਗਿਆ ਵੀ ਉਹ ਤਾਂ ਮਤਲਬ ਐਂ ਕਰਕੇ ਟਾਵਰ ਤੇ ਚੜ ਗਿਆ ਵੀ ਛਾਲ ਮਾਰੂਗਾ ਜੇ ਨਾ ਹੋਵੇ। ਫਿਰ ਅਸੀਂ ਰਾਏਕੋਟ ਤੋਂ ਆਏ ਹਾਂ।
ਲੱਗੇ ਹੋ ਜੀ ਇਹਦੇ?
ਮੈਂ ਇਹਨਾਂ ਦਾ ਫੁੱਫੜ ਲਾਣਾ ਜੀ।
ਅੱਛਾ, ਹੁਣ ਤਾਰਿਆ ਤੁਸੀਂ ਇਹਨੂੰ?
ਹਾਂਜੀ ਹਾਂਜੀ, ਹੁਣ ਮਤਲਬ ਪੁਲਿਸ ਨੇ ਵੀ ਅ, ਵਿਸ਼ਵਾਸਨ ਦਿੱਤਾ ਵਾ ਮਹਿਲ ਕਲਾਂ ਤੋਂ ਵੀ ਅਸੀਂ ਤੁਹਾਨੂੰ ਇਨਸਾਫ ਦਵ- ਦਿਵਾਵਾਂਗੇ, ਫਿਰ ਇਹ ਮਤਲਬ ਉਤਰਿਆ ਇਹ।
ਨਾਮ ਵਜ਼ੀਰ ਸਿੰਘ ਆ ਜੀ, ਉਰਫ ਅੰਗਰੇਜ਼ ਸਿੰਘ ਜੀ।
ਮਾਮਲਾ ਕੀ ਬਾਈ ਜੀ?
ਮਾਮਲਾ ਸਾਡੀ ਜ਼ਮੀਨ ਸੀਗੀ ਜੀ ਸਹੁਰਿਆਂ ਤੋਂ ਆਉਂਦੀ ਸਾਡੇ ਸਹੁਰੇ ਨੂੰ। ਸਹੁਰਾ ਸੀ ਸਾਡੇ ਦੀ ਡੈਥ ਹੋ ਗਈ। ਸਾਡੇ ਘਰ ਵਾਲੀਆਂ ਚਾਰ ਭੈਣਾਂ ਸੀ, ਇਹਨਾਂ ਦੇ ਨਾਂ ਜ਼ਮੀਨ ਚੜ ਗਈ ਸੀਗੀ ਜੀ। ਦੋ ਭੈਣਾਂ ਨੇ ਅਲੱਗ ਵੇਚਤੀ। ਇਹ ਜਿਹੜੀ ਵੀਰ ਦੇ ਘਰੇ ਭੈਣਾਂ ਸਿਮਰਜੀਤ ਕੌਰ, ਉਹਨੇ ਕਰਮਜੀਤ ਕੌਰ ਨੂੰ ਬੈਕ ਕਰਤੀ ਜੀ। ਪੰਜ ਕਨਾਲਾਂ ਚੌਦਾਂ ਮਰਲੇ ਸਾਨੂੰ ਰਜਿਸਟਰੀ ਕਰਵਾਤੀ। ਬਾਕੀ ਸਾਡੀ ਮਾਲਕੀ ਸੀ, ਜਿਹੜੀ ਮਾਲਕੀ ਪਟਵਾਰੀ ਨੇ ਕੱਢ ਕੇ ਦਿੱਤੀ ਹੈ ਜੀ, ਗਿਆਰਾਂ ਕਨਾਲਾਂ ਬਾਰਾਂ ਮਰਲੇ ਜ਼ਮੀਨਾਂ ਜੀ ਟੋਟਲ। ਇਹ ਰਿਕਾਰਡ ਦੇ ਵਿੱਚ ਆਨਲਾਈਨ ਬੋਲਦੀ ਹੈ ਜੀ, ਰਜਿਸਟਰੀ ਸਾਡੇ ਕੋਲੇ ਹੈ ਜੀ, ਇੰਤਕਾਲ ਦਰਜ ਹੈ ਜੀ। ਹੁਣ ਦੋਸ਼ੀ ਧਿਰ ਸਾਡੇ ਨਾਲ ਧੱਕਾ ਕਰਦੀ ਹੈ ਜੀ। ਉਹ ਸਾਡਾ ਹੀ ਜ਼ਮੀਨ ਤੇ ਕਾਬਜ਼ ਹੋਣ ਦੀ ਖਾਤਰ ਸਾਡੀ ਪੱਕੀ ਵੱਟ ਘਾਹ ਵਾਲੀ ਢਾਤੀ ਜੀ ਉਹਨਾਂ ਨੇ, ਨਜਾਇਜ਼ ਕਬਜ਼ਾ ਕਰ ਰਹੀ ਹੈ ਜੀ ਸਾਡੀ ਜ਼ਮੀਨ ਤੇ। ਉਸ ਨੂੰ ਵਿਵਾਦ ਨੂੰ ਲੈ ਕੇ ਜੀ ਅਸੀਂ ਜਦੋਂ ਸਾਡੀ ਪੁਲਿਸ ਪ੍ਰਸ਼ਾਸਨ ਨੇ ਵੀ ਕੋਈ ਗੱਲ ਨਾ ਸੁਣੀ, ਅਸੀਂ ਕਈ ਦਰਖਾਸਤਾਂ ਕਰਮਜੀਤ ਕੌਰ ਦੇ ਵੱਲੋਂ ਦਿੱਤੀਆਂ ਵੀਆਂ ਨੇ। ਟੱਲੇਵਾਲ ਥਾਣੇ ਦੇ ਵਿੱਚ ਸਾਡੀ ਕੋਈ ਗੱਲਬਾਤ ਨਹੀਂ ਜੀ ਸੁਣੀ। ਸੱਤ ਅੱਠ ਮਹੀਨਿਆਂ ਦਾ ਇਹ ਰੌਲਾ ਚੱਲੀ ਜਾਂਦਾ ਜੀ। ਹੁਣ ਜਾ ਕੇ ਜੀ ਉਹਨਾਂ ਨੇ ਸਾਡੀ ਜ਼ਮੀਨ ਦੇ ਵਿੱਚ ਧੱਕੇ ਨਾਲ ਜੀਰੀ ਬੀਜਣ ਦੀ ਕੋਸ਼ਿਸ਼ ਕਰੀ, ਜਿਹਦੇ ਵਿੱਚ ਅਸੀਂ ਜਾ ਕੇ ਆਪਦੀ ਜ਼ਮੀਨ ਦਾ ਕਬਜ਼ਾ ਵੀ ਨਹੀਂ ਉਹਨਾਂ ਨੂੰ ਅਸੀਂ ਹੋਣ ਦਿੱਤਾ।
ਹਜੇ ਜ਼ਮੀਨ ਉਵੇਂ ਹੀ ਪਈ ਆ ਜੀ। ਉਹ ਅਸੀਂ ਰੋਜ਼ ਦੀ ਸਾਡੀ ਮੂਵੀ ਬਣਾ ਕੇ ਵੀ ਅਸੀਂ ਦਿਖਾਉਂਦੇ ਰਹੇ ਵੀ ਆਹ ਜ਼ਮੀਨ ਤੇ ਸਾਡੀ ਤੇ ਧੱਕੇ ਨਾਲ ਕਬਜ਼ਾ ਹੁੰਦੇ ਆ ਜੀ। ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਂਦੇ ਰਹੇ, ਪਰ ਪ੍ਰਸ਼ਾਸਨ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਜੀ ਕਰੀ। ਅੱਜ ਅਸੀਂ ਫਿਰ ਅੱਕ ਗਏ ਜੀ, ਜਦੋਂ ਸਾਡੀ ਕੋਈ ਬਾਹ ਨਾ ਚੱਲੀ, ਫਿਰ ਅਸੀਂ ਰਾਤ ਦੋ ਵਜੇ ਟਾਵਰ ਤੇ ਚੜ੍ਹੇ ਆ ਜੀ। ਭੁੱਖੇ ਪਿਆਸੇ ਜੀ ਟਾਵਰ ਤੇ ਚੜ੍ਹੇ ਆ ਜੀ। ਕਿਹਦਾ ਜੀ ਕਰਦਾ ਇਹੋ ਜਿਹੇ ਕੰਮ ਕਰਨ ਨੂੰ? ਸਾਡੇ ਤੇ ਪਰਚੇ ਕੀਤੇ ਜੀ, ਤਿੰਨ ਚਾਰ ਧਾਰਾਂ ਸਾਡੇ ਤੇ ਲਾਈਆਂ ਜੀ, ਕਈ ਧਾਰਾਵਾਂ ਲਾਤੀਆਂ ਸਾਡੇ ਤੇ ਉਹੀ ਧਾਰਾਵਾਂ ਲਾ ਕੇ ਸਾਨੂੰ ਕਹਿੰਦੇ ਵੀ ਤੁਸੀਂ ਜ਼ਮਾਨਤ ਕਰਾਓ। ਜਦੋਂ ਅਸੀਂ ਜ਼ਮਾਨਤੀਆਂ ਤਿਆਰ ਕਰਦੇ ਹਾਂ ਜੀ, ਫਿਰ ਸਾਨੂੰ ਜਵਾਬ ਦੇ ਦਿੰਦਾ ਵੀ ਹਜੇ ਨਾ ਆਇਓ, ਵੀ ਹਜੇ ਠਹਿਰ ਕੇ ਆਇਓ। ਕਦੇ ਕਹਿੰਦੇ ਜੀ ਜ਼ਮਾਨਤ ਕਰਾ ਲਓ, ਕਦੇ ਕਹਿੰਦੇ ਰਹਿਣ ਦਿਓ। ਵੀ ਸਾਡੇ ਆਏ ਵੀ ਮੂਹਰੇ ਫਿਰ ਬੰਦੇ ਵੀ ਖੱਜਲ ਖਰਾਬ ਹੋ ਜਾਂਦੇ ਜੀ, ਜਿਹੜੇ ਜ਼ਮਾਨਤੀ ਹੁੰਦੇ ਆ ਮੌਕੇ ਤੇ ਕਿਹੜਾ ਮਿਲਦੇ ਆ। ਫਿਰ ਆਏ ਅਸੀਂ ਅੱਕ ਗਏ ਜੀ, ਜਦੋਂ ਵੀ ਨਾ ਤਾਂ ਜ਼ਮਾਨਤੀ ਕਰਾਉਂਦੇ ਆ, ਨਾ ਸਾਨੂੰ ਕਿਸੇ ਲੋੜ ਖੜੇ ਹੀ ਛੱਡਦੇ ਆ। ਅਸੀਂ ਤਾਂ ਅੱਕ ਕੇ ਚੜ੍ਹੇ ਆ ਜੀ ਟਾਵਰ ਤੇ।
ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਜੀ ਵੀ ਸਾਡੀ ਜਿਹੜੀ ਜ਼ਮੀਨ ਮਾਲਕੀ ਬਣਦੀ ਆ, ਉਹ ਸਾਡਾ ਹੱਕ ਸਾਨੂੰ ਦਵਾਇਆ ਜਾਵੇ ਜੀ। ਜੇ ਪਟਵਾਰੀ ਦੀ ਜ਼ਿੰਮੇਵਾਰੀ ਆ, ਉਹ ਕੱਢ ਕੇ ਕਿਉਂ ਨਹੀਂ ਉਹਨੂੰ ਦਰੁਸਤ ਕਰਕੇ ਸਾਡੀ ਮਾਲਕੀ ਇੱਕ ਪਾਸੇ ਕੱਢ ਕੇ ਦਿੰਦਾ ਵੀ ਇੰਨੀ ਮਾਲਕੀ ਆ ਭਾਈ, ਇਹਦੇ ਤੇ ਤੁਹਾਡਾ ਹੱਕ ਨਹੀਂ ਹੈਗਾ।
ਜੇ ਤੁਹਾਨੂੰ ਕੁਝ ਹੋ ਜਾਂਦਾ, ਕੌਣ ਜ਼ਿੰਮੇਵਾਰ ਹੁੰਦਾ?
ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਸੀਗਾ ਜੀ, ਜਾਂ ਉਹ ਮਾਲਕ ਨੇ ਜਿਹੜੇ ਨਜਾਇਜ਼ ਕਬਜ਼ਾ ਕਰਦੇ ਨੇ ਜ਼ਮੀਨ ਤੇ।
ਕਿੰਨੇ ਬੱਚੇ ਆ ਤੁਹਾਡੇ?
ਸਾਡੇ ਦੋ ਬੱਚੇ ਆ ਜੀ, ਇੱਕ ਬੇਟੀ ਇੱਕ ਬੇਟਾ ਜੀ।
ਕਿੰਨੇ ਫੁੱਟ ਟਾਵਰ ਉਚਾਈ ਤੇ ਹੈਗਾ ਜਿਹੜਾ?
ਇਹ ਸਾਢੇ ਤਿੰਨ ਸੌ ਫੁੱਟ ਉੱਚਾ ਜੀ, ਅਸੀਂ ਸਵਾ ਕੁ ਤਿੰਨ ਸੌ ਫੁੱਟ ਤੇ ਚਲੇ ਗਏ ਸੀਗੇ ਜੀ।
ਨਾ ਸਾਡੇ ਰਾਏ ਰਾਏਸਰ ਪਿੰਡ ਪਟਿਆਲਾ ਪੈਂਦਾ ਹੈ, ਉੱਥੋਂ ਸਵੇਰੇ ਫੋਨ ਆਇਆ ਸੀ ਵੀ ਅੰਗਰੇਜ਼ ਸਿੰਘ ਦਾ ਨਾਂ ਦਾ ਵਿਅਕਤੀ ਟਾਵਰ ਦੇ ਉੱਪਰ ਚੜ੍ਹਿਆ ਹੋਇਆ। ਜਾ ਕੇ ਉੱਥੇ ਪਿੰਡ ਪਹੁੰਚ ਕੇ ਉਹਨਾਂ ਗੱਲਬਾਤ ਕੀਤੀ, ਉਹਨੂੰ ਪੁੱਛਿਆ ਕੀ ਪ੍ਰੋਬਲਮ ਹੈ। ਬਸ ਉਹ ਨਾ ਇੱਥੇ ਟੱਲੇਵਾਲ ਥਾਣੇ 'ਚ ਪਿੰਡ ਪੈਂਦਾ ਬੀਲਾ ਖੁਰਦ, ਉੱਥੇ ਵਿਆਹਿਆ ਹੋਇਆ ਅਤੇ ਉੱਥੋਂ ਨੂੰ ਜ਼ਮੀਨ ਆਉਂਦੀ ਹੈ ਕਹਿੰਦਾ ਮੈਨੂੰ, ਮੇਰੀ ਵਾਈਫ ਨੂੰ। ਉੱਥੇ ਉਹਨਾਂ ਦਾ ਉਹ ਆਪ- ਉਹ ਆਪਸ ਵਿੱਚ ਪਿੰਡ ਨਾਲ ਡਿਸ ਡਿਸਪਿਊਟ ਆ ਜ਼ਮੀਨ ਦਾ। ਇਹ ਕਹਿੰਦਾ ਮੇਰੀ ਗਿਆਰਾਂ ਕਨਾਲਾਂ ਜ਼ਮੀਨ ਉੱਥੇ ਬਣਦੀ ਹੈ। ਕੁਛ ਕੁ ਦਿਨ ਪਹਿਲਾਂ ਇਕੱਠ ਵੀ ਉੱਥੇ ਹੋਇਆ ਸੀਗਾ, ਉੱਥੇ ਇਹਨਾਂ ਦੀ ਕੋਈ ਕੰਪਰੋਮਾਈਜ਼ ਦੀ ਗੱਲ ਸਿਰੇ ਨਹੀਂ ਲੱਗੀ ਅਤੇ ਉਸ ਤੋਂ ਬਾਅਦ ਦੂਸਰੀ ਪਾਰਟੀ ਨੇ ਉੱਥੇ ਝੋਨਾ ਬੀਜਤਾ ਸੀਗਾ, ਕਿਉਂਕਿ ਉਹ ਪਹਿਲਾਂ ਵੀ ਉਹੀ ਬੀਜਦੇ ਸੀ। ਅਤੇ ਇਹ ਜਾ ਕੇ ਕਿਤੇ ਰਾਤ ਨੂੰ ਉੱਥੇ ਡੇਢ ਕਿੱਲੇ 'ਚ ਸਪਰੇਅ ਕਰਿਆ ਜ਼ਹਿਰੀਲੀ ਦਵਾਈ ਦੀ, ਉਹ ਝੋਨਾ ਖਰਾਬ ਹੋ ਗਿਆ। ਉਹਨਾਂ ਨੇ ਕੰਪਲੇਂਟ ਕਰਤੀ ਟੱਲੇਵਾਲ ਥਾਣੇ, ਇਹਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਉੱਥੇ। ਉਸ ਕਰਕੇ ਟਾਵਰ 'ਤੇ ਚੜ੍ਹਿਆ ਸੀ ਇਹ ਨਾ। ਹਾਂ, ਉੱਪਰ ਚੜ੍ਹਿਆ ਸੀ ਅਤੇ ਫੋਨ 'ਤੇ ਗੱਲ ਕੀਤੀ ਨਾ, ਮੈਂ ਕੀ ਪ੍ਰੋਬਲਮ ਹੈ ਤੈਨੂੰ? ਇਹ ਕਹਿੰਦਾ ਜੀ ਮੇਰੇ 'ਤੇ ਝੂਠਾ ਮੁਕੱਦਮਾ ਦਰਜ ਹੋ ਗਿਆ। ਫਿਰ ਇਹਨੂੰ ਵਿਸ਼ਵਾਸ ਦਿਵਾਇਆ, ਕੋਈ ਨਹੀਂ, ਅਸੀਂ ਉਹਦੀ ਦੁਬਾਰੇ ਇਨਕੁਆਇਰੀ ਕਰ ਲੈਂਦੇ ਹਾਂ, ਜੇ ਝੂਠਾ ਉਹ ਕੈਂਸਲ ਕਰ ਦਿਆਂਗੇ। ਬਸ ਮੇਰੇ ਵਿਸ਼ਵਾਸ 'ਤੇ ਥੱਲੇ ਉਤਰਿਆ ਹੈ। ਨਹੀਂ, ਹਲੇ ਹੁਣ ਦੋਨਾਂ ਪਾਰਟੀਆਂ ਨੂੰ ਇਕੱਠੇ ਕਰਾਂਗੇ, ਟੱਲੇਵਾਲ ਥਾਣੇ ਕਰ ਲਾਂਗੇ ਇਕੱਠੇ, ਮਤਲਬ ਇਹਨਾਂ ਦਾ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੋ ਫੈਮਿਲੀ ਪ੍ਰੋਬਲਮ ਇਹਨਾਂ ਦੀ।